ਹੋਰ ਸੁਣ ਲਾਲਾ ਜੀ, ਕੀ ਹਾਲ ਚਾਲ ਆ?
ਉਹ ਕਾਹਦਾ ਯਾਰ ਹਾਲ ਚਾਲ, ਬੇੜਾ ਗਰਕ ਕੀਤਾ ਪਿਆ ਕਿਸਾਨਾਂ ਨੇ। ਇਹਨਾਂ ਨੇ ਮੂੰਹ ਚੁੱਕ ਕੇ ਕਦੇ ਪੰਜਾਬ ਬੰਦ ਕਰਤਾ, ਕਦੇ ਸੜਕਾਂ ਬੰਦ ਕਰਤੀਆਂ। ਕਮਾਲ ਹੋ ਗਿਆ, ਚੀਜ਼ ਮੇਰੀ ਤੇ ਮੁੱਲ ਤੁਸੀਂ ਤੈਅ ਕਰੋਗੇ?
ਪਰ ਬਾਊ ਜੀ, ਇੱਕ ਗੱਲ ਦੱਸਾਂ, ਜਦੋਂ ਮੱਝ ਮਰਦੀ ਹੈ ਨਾ ਤੇ ਚਿੱਚੜ ਕਹਿੰਦੇ ਨਾਲ ਹੀ ਮਰ ਜਾਂਦੇ ਹੁੰਦੇ ਆ। ਪੰਜ ਕੁ ਮਿੰਟ ਲਾਉਣੇ ਬਸ ਇੱਥੇ ਹੁਣੇ ਅੱਜ ਮੁੜ ਆਧ ਖਾ ਠੀਕ। ਲਾਲਾ ਜੀ, ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਜੀ, ਆਓ ਬੈਠੋ ਜੀ।
ਹੋਰ ਸੁਣ ਲਾਲਾ ਜੀ, ਕੀ ਹਾਲ ਚਾਲ ਆ?
ਉਹ ਕਾਹਦਾ ਯਾਰ ਹਾਲ ਚਾਲ, ਬੇੜਾ ਗਰਕ ਕੀਤਾ ਪਿਆ ਕਿਸਾਨਾਂ ਨੇ। ਤੀਜੇ ਦਿਨ ਕਦੇ ਸੜਕਾਂ ਜਾਮ ਕਰ ਦਿੰਦੇ ਆ ਤੇ ਕਦੇ ਬਾਜ਼ਾਰ ਬੰਦ ਕਰ ਦਿੰਦੇ ਆ।
ਕੀ ਗੱਲ ਹੋ ਗਈ ਬਾਊ ਜੀ, ਬੜੇ ਗੁੱਸੇ 'ਚ ਹੋ?
ਉਹ ਗੁੱਸਾ ਕਾਹਦਾ ਯਾਰ, ਧੰਦਾ ਸਾਰਾ ਚੌਪਟ ਕੀਤਾ ਪਿਆ, ਉੱਤੋਂ ਜਵਾਕਾਂ ਦੀਆਂ ਫੀਸਾਂ ਦੇਣੀਆਂ, ਕੀ ਕਰੀਏ, ਕਿਹਦੇ ਕੋਲ ਜਾਈਏ? ਇਹਨਾਂ ਨੇ ਮੂੰਹ ਚੁੱਕ ਕੇ ਕਦੇ ਪੰਜਾਬ ਬੰਦ ਕਰਤਾ, ਕਦੇ ਸੜਕਾਂ ਬੰਦ ਕਰਤੀਆਂ।
ਉਹ ਲਾਲਾ ਜੀ, ਸਾਡੀਆਂ ਸੌ ਮਜਬੂਰੀਆਂ, ਸਾਡਾ ਜੀ ਕਰਦਾ ਵੀ ਇੰਨੀ ਠੰਡ 'ਚ ਸੜਕਾਂ ਤੇ ਬੈਠੀ ਅਸੀਂ।
ਉਹ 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 ਛੱਡ ਯਾਰ। ਉਹ ਸ਼ਾਹ ਜੀ, ਕੋ ਬੋਤਲ ਜੀ ਪਾਣੀ ਵਾਲੀ ਆ, ਜਿਹੜੇ ਬੱਚੇ ਪਾਣੀ ਲੈ ਕੇ ਜਾਂਦੇ ਆ।
ਪਾਣੀ ਵਾਲੀ ਇਹ ਆ ਲਓ ਜੀ।
ਲਿਓ ਜੀ। ਓਏ ਇਹ ਆਦਾ ਰੇਟ ਲਾ, ਦੱਸ ਕਿੰਨੇ ਪੈਸੇ ਦੇਈਏ?
ਦੋ ਸੌ ਦੇ ਦਿਓ।
ਹਾਂ, ਦੋ ਸੌ ਠੀਕ ਆ।
ਕਮਾਲ ਹੋ ਗਿਆ, ਚੀਜ਼ ਮੇਰੀ ਤੇ ਮੁੱਲ ਤੁਸੀਂ ਤੈਅ ਕਰੋਗੇ?
ਉਹ ਬਾਊ ਜੀ, ਮੈਨੂੰ ਪਤਾ ਚੀਜ਼ ਤੁਹਾਡੀ ਹੈ, ਸਮਾਨ ਤੁਹਾਡਾ ਹੈ। ਮੈਂ ਤੈਨੂੰ ਕੱਲਾ ਰੇਟ ਲਾਉਣ ਵਾਸਤੇ ਕਿਹਾ।
ਉਹ ਸਰਦਾਰ ਜੀ, ਇਹਨੂੰ ਸਾਡੀ ਚੀਜ਼ ਦਾ ਕੀ ਮੁੱਲ ਪਤਾ? ਪੰਜ ਸੌ ਐਮ ਆਰ ਪੀ ਹੈ ਤੇ ਇਹ ਦੋ ਸੌ ਮੁੱਲ ਲਾਈ ਜਾਂਦਾ।
ਉਹ ਕੋਈ ਗੱਲ ਨਹੀਂ ਜੀ, ਫੇਕ ਹੀ ਆ, ਤੁਸੀਂ ਤਿੰਨ ਸੌ ਰੁਪਏ ਘੱਟ ਲੈ ਲਓ।
ਸਰਦਾਰਾ, ਤਿੰਨ ਸੌ ਦੀ ਗੱਲ ਕਰਦਾ ਆ, ਜਿਹੜੇ ਬੰਦੇ ਰੱਖੇ ਆ ਤੇ ਆ ਜਿਹੜੇ ਬਿਜਲੀ ਦਾ ਖਰਚਾ ਤੇ ਉਹ ਜਿਹੜਾ ਟਰਾਂਸਪੋਰਟ ਦਾ ਖਰਚਾ ਪੈਂਦਾ, ਇਹ ਵੀ ਖਰਚੇ ਪੈਂਦੇ ਆ। ਅਸੀਂ ਤਾਂ ਐਮ ਆਰ ਪੀ ਤੇ ਚੀਜ਼ ਵੇਚਣੀ ਆ।
ਸ਼ਾਹ ਜੀ, ਸਾਡਾ ਵੀ ਤਾਂ ਆਹੀ ਰੌਲਾ ਨਾ ਵੀ ਚੀਜ਼ ਸਾਡੀ ਹੁੰਦੀ ਹੈ, ਖਰੀਦਣੀ ਕਿਸੇ ਨੇ ਹੁੰਦੀ ਹੈ ਤੇ ਰੇਟ ਤੀਜਾ ਬੰਦਾ ਲਾਉਂਦਾ। ਸਾਡਾ ਵੀ ਤਾਂ ਆਹੀ ਰੌਲਾ ਨਾ। ਪਰ ਬਾਊ ਜੀ, ਇੱਕ ਗੱਲ ਦੱਸਾਂ, ਜਦੋਂ ਮੱਝ ਮਰਦੀ ਹੈ ਨਾ ਤੇ ਚਿੱਚੜ ਕਹਿੰਦੇ ਨਾਲ ਹੀ ਮਰ ਜਾਂਦੇ ਹੁੰਦੇ ਆ।
ਚਿੱਚੜ? ਮੈਂ ਸਮਝਿਆ ਨਹੀਂ।
ਜਦੋਂ ਕਿਸਾਨੀ ਖਤਮ ਹੋਣੀ ਨਾ, ਖਤਮ ਤੁਸੀਂ ਹੋ ਜਾਣਾ। ਚੰਗਾ ਜੀ, ਸਤਿ ਸ਼੍ਰੀ ਅਕਾਲ।